ਇੱਕ ਵਪਾਰੀ ਆਪਣੇ ਗ੍ਰਾਹਕ ਨੂੰ ਸ਼ਹਿਦ ਵੇਚ ਰਿਹਾ ਸੀ। ਅਚਾਨਕ ਵਪਾਰੀ ਦੇ ਹੱਥ ਵਿੱਚੋਂ ਸ਼ਹਿਦ ਵਾਲਾ ਭਾਂਡਾ ਫਿਸਲ ਕੇ ਡਿੱਗ ਪੈਂਦਾ ਹੈ। ਬਹੁਤ ਜ਼ਿਆਦਾ ਸ਼ਹਿਦ ਜ਼ਮੀਨ ਉੱਪਰ ਡੁੱਲ੍ਹ ਜਾਂਦਾ ਹੈ। ਜਿੰਨਾ ਸ਼ਹਿਦ ਚੱਕਿਆ ਜਾ ਸਕਦਾ ਸੀ, ਵਪਾਰੀ ਨੇ ਓਨੇ ਸ਼ਹਿਦ ਨੂੰ ਚੱਕ ਲਿਆ। ਫਿਰ ਵੀ ਕੁਝ ਸ਼ਹਿਦ ਧਰਤੀ ਉੱਤੇ ਰਹਿ ਗਿਆ। ਥੋੜ੍ਹੀ ਦੇਰ ਬਾਅਦ ਬਹੁਤ ਸਾਰੀਆਂ ਮੱਖੀਆਂ ਧਰਤੀ ਉੱਤੇ ਡੁੱਲ੍ਹੇ ਸ਼ਹਿਦ ਉੱਤੇ ਆ ਕੇ ਬੈਠ ਗਈਆਂ। ਮਿੱਠਾ-ਮਿੱਠਾ ਸ਼ਹਿਦ ਉਹਨਾਂ ਨੂੰ ਬੜਾ ਵਧੀਆ ਲੱਗ ਰਿਹਾ ਸੀ। ਸਾਰੀਆਂ ਮੱਖੀਆਂ ਜਲਦੀ-ਜਲਦੀ ਸ਼ਹਿਦ ਨੂੰ ਚੱਟਣ ਲੱਗੀਆਂ। ਇਸ ਚੱਕਰ ਵਿੱਚ ਉਹ ਭੁੱਲ ਗਈਆਂ ਕਿ ਉਹ ਇੰਨੇ ਗਾੜ੍ਹੇ ਸ਼ਹਿਦ ਵਿੱਚ ਹੌਲੀ-ਹੌਲੀ ਧੱਸਦੀਆਂ ਜਾ ਰਹੀਆਂ ਹਨ। ਜਿਵੇਂ ਹੀ ਉਹਨਾਂ ਦਾ ਪੇਟ ਭਰਿਆ ਤਾਂ ਉਹਨਾਂ ਨੇ ਉੱਡਣ ਦੀ ਕੋਸ਼ਿਸ਼ ਕੀਤੀ, ਪਰ ਇਹ ਕੀ, ਉਹਨਾਂ ਸਾਰੀਆਂ ਮੱਖੀਆਂ ਦੇ ਖੰਭ ਤਾਂ ਸ਼ਹਿਦ ਨਾਲ ਚਿਪਕ ਗਏ ਸੀ। ਉਹ ਕਿਵੇਂ ਉੱਡਦੀਆਂ? ਉਹਨਾਂ ਨੇ ਉੱਡਣ ਲਈ ਬਹੁਤ ਜ਼ੋਰ ਲਾਇਆ, ਪਰ ਕੁਝ ਵੀ ਨਾ ਹੋਇਆ। ਉਹ ਜਿੰਨੀ ਜ਼ਿਆਦਾ ਕੋਸ਼ਿਸ਼ ਕਰਦੀਆਂ, ਓਨਾ ਹੀ ਸ਼ਹਿਦ ਨਾਲ ਚਿਪਕ ਜਾਂਦੀਆਂ। ਇੱਦਾਂ ਕਰਦੇ-ਕਰਦੇ ਮੱਖੀਆਂ ਸ਼ਹਿਦ ਵਿੱਚ ਬਹੁਤ ਜ਼ਿਆਦਾ ਚਿਪਕ ਗਈਆਂ ਤੇ ਉਹਨਾਂ ਨੇ ਆਪਣਾ ਦਮ ਤੋੜ ਦਿੱਤਾ। ਪਰ ਸ਼ਹਿਦ ਦੇ ਲਾਲਚ ਵਿੱਚ ਹੁਣ ਦੂਜੀਆਂ ਮੱਖੀਆਂ ਵੀ ਇੱਥੇ ਆ ਰਹੀਆਂ ਸਨ। ਮਰੀਆਂ ਹੋਈਆਂ ਮੱਖੀਆਂ ਦਾ ਹਾਲ ਦੇਖ ਕੇ ਵੀ ਉਹ ਨਹੀਂ ਸੁਧਰੀਆਂ। ਮਿੱਠੇ ਸ਼ਹਿਦ ਦੀ ਖੁਸ਼ਬੂ ਨੂੰ ਦੇਖ ਕੇ ਉਹਨਾਂ ਦੀ ਸੋਚਣ-ਸਮਝਣ ਦੀ ਸ਼ਕਤੀ ਯਾਨੀ ਖਤਮ ਹੀ ਹੋ ਗਈ। ਲਾਲਚ ਉਹਨਾਂ ਉੱਪਰ ਹਾਵੀ ਹੋ ਗਿਆ ਸੀ। ਉਹਨਾਂ ਮੱਖੀਆਂ ਦਾ ਇਹ ਲੋਭ ਦੇਖ ਕੇ ਵਪਾਰੀ ਬੜਾ ਦੁਖੀ ਹੋ ਰਿਹਾ ਸੀ। ਵਪਾਰੀ ਨੂੰ ਮੱਖੀਆਂ ਦਾ ਇੱਦਾਂ ਲਾਲਚ ਵਿੱਚ ਮਰਨਾ ਠੀਕ ਨਹੀਂ ਲੱਗ ਰਿਹਾ ਸੀ। ਉਹਨਾਂ ਦੀ ਦੁਰਦਸ਼ਾ ਦੇਖ ਕੇ ਵਪਾਰੀ ਬੋਲਿਆ, "ਜੋ ਲੋਕ ਸਵਾਦ ਦੇ ਲਾਲਚ ਵਿੱਚ ਪੈ ਜਾਂਦੇ ਹਨ, ਉਹ ਇਹਨਾਂ ਮੱਖੀਆਂ ਦੇ ਸਮਾਨ ਹੀ ਮੂਰਖ ਹੁੰਦੇ ਹਨ। ਸਵਾਦ ਤਾਂ ਥੋੜ੍ਹੀ ਦੇਰ ਦਾ ਹੀ ਰਹਿੰਦਾ ਹੈ, ਪਰ ਜ਼ਿੰਦਗੀ ਤਾਂ।" ਵਪਾਰੀ ਦੇ ਮੂੰਹੋਂ ਨਿਕਲਿਆ, "ਉਫ਼!" ਸੋ ਦੋਸਤੋ, ਤੁਸੀਂ ਇਸ ਛੋਟੀ ਜਿਹੀ ਕਹਾਣੀ ਤੋਂ ਕੀ ਸਿੱਖਿਆ ਪ੍ਰਾਪਤ ਕੀਤੀ, ਕਮੈਂਟ ਕਰਕੇ ਜ਼ਰੂਰ ਦੱਸਣਾ। ਅਸੀਂ ਤੁਹਾਡੇ ਜਵਾਬ ਦੀ ਉਡੀਕ ਕਰਾਂਗੇ। ਜੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਜ਼ਰੂਰ ਕਰ ਲੈਣਾ ਜੀ। ਧੰਨਵਾਦ।